ਕਿਸੇ ਵੀ ਰਾਜ ਦੀ ਤਰੱਕੀ ਤਦ ਤੱਕ ਨਹੀਂ ਹੋ ਸਕਦੀ ਜਦੋਂ ਤੱਕ ਉਹਦੇ ਨੌਜਵਾਨਾਂ ਕੋਲ ਤਰੱਕੀ ਕਰਨ ਦੇ ਮੌਕੇ ਨਾ ਹੋਣ। ਐਸੇ ਲਈ ਪਿਛਲੇ ਡੇਢ ਸਾਲ 'ਚ bhagwant mann ਦੀ ਸਰਕਾਰ ਨੇ ਪੰਜਾਬ 'ਚ ਉਪਲਬਧ ਕਰਾਈਆਂ ਨੇ ਦੋ ਲੱਖ ਸੱਤਰ ਹਜ਼ਾਰ ਪ੍ਰਾਈਵੇਟ ਤੇ ਤੀਹ ਹਜ਼ਾਰ ਸਰਕਾਰੀ ਨੌਕਰੀਆਂ।
ਮੇਰਾ ਨਾਮ ਕਮਲਜੀਤ ਕੌਰ ਹੈ ਤੇ ਮੈਂ ਬਠਿੰਡਾ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਅੱਜ ਮੈਂ ਇੱਥੇ ਅ, bhagwant mann ਸਾਹਿਬ ਤੋਂ ਨਿਯੁਕਤੀ ਪੱਤਰ ਲਿਆ ਪੀਐਸਪੀਸੀਐਲ ਦੇ ਵਿੱਚ ਕਲਰਕ ਦੀ ਪੋਸਟ ਲਈ, ਤੇ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਰੁਜ਼ਗਾਰ ਦਾ ਮੌਕਾ ਦਿੱਤਾ।
ਮੇਰਾ ਨਾਮ ਜਸਵੰਤ ਸਿੰਘ ਹੈ, ਮੈਂ ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹਾਂ। ਮੈਨੂੰ ਪੰਜ- ਅ, ਪੰਜਾਬ ਸਰਕਾਰ ਵੱਲੋਂ ਪੀਐਸਪੀਸੀਐਲ ਕਲਰਕ ਦਾ ਨਿਯੁਕਤੀ ਪੱਤਰ ਮਿਲ ਚੁੱਕਿਆ ਹੈ। ਮੈਂ bhagwant mann ਜੀ ਦਾ ਅਤੇ ਪੰਜਾਬ ਸਰਕਾਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ।
ਮੈਂ ਅ, ਮੁੱਖ ਮੰਤਰੀ ਅ, bhagwant mann ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਹ ਅ, ਛੇਤੀ ਤੋਂ ਛੇਤੀ ਦਿਵਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਅਤੇ ਅੱਜ ਸਾਨੂੰ ਮਿਲ ਚੁੱਕੇ ਹੈ। ਅਤੇ ਮੈਂ ਅ, ਹਰ ਕੈਂਡੀਡੇਟ ਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਪੰਜਾਬ 'ਚ ਰਹਿ ਕੇ ਅਤੇ ਕੰਪੀਟੀਸ਼ਨ ਦੀ ਲੜਾਈ ਕਰੋ, ਕੰਪੀਟੀਸ਼ਨ ਕਰੋ, ਠੀਕ ਹੈ, ਅਤੇ ਤਿਆਰੀ ਕਰੋ ਵਧੀਆ ਤਰੀਕੇ ਨਾਲ ਅਤੇ ਪੰਜਾਬ ਦਾ ਨਾਮ ਰੋਸ਼ਨ ਕਰੋ।
bhagwant mann ਦੀ ਸਰਕਾਰ ਦਾ ਇਹ ਵਾਅਦਾ ਹੈ ਕਿ ਹੁਣ ਤੋਂ ਪੰਜਾਬ ਦੇ ਨੌਜਵਾਨਾਂ ਦੀ ਤਰੱਕੀ ਪੱਕੀ। ਅਸੀਂ ਸਾਰੇ ਰਲ ਮਿਲ ਕੇ ਇੱਕ ਵਾਰ ਫੇਰ ਬਣਾਵਾਂਗੇ ਪੰਜਾਬ ਨੂੰ ਰੰਗਲਾ ਪੰਜਾਬ।